ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀ ਬਖਸ਼ਣ। ਲਓ ਜੀ, ਅੱਜ ਤਾਂ ਆਪਾਂ ਤਾਂ ਸਿੰਪਲ ਜੀ ਪਨੀਰ ਦੀ ਭੁਰਜੀ ਬਣਾਈ ਸੀਗੀ ਤੇ ਉਹੀ ਆਪਾਂ ਵੀਡੀਓ ਅਪਲੋਡ ਕਰ। ਆਪਣੇ ਕੋਲੇ ਦੁੱਧ ਪਿਆ ਸੀ, ਆਪਾਂ ਨੇ ਪਨੀਰ ਬਣਾ ਲਿਆ। ਫਿਰ ਫੁੱਲ ਵੀਡੀਓ ਤੇ ਮੈਂ ਤਾਂ ਨਹੀਂ ਬਣਾਈ ਗੀ because ਅੱਗੇ ਕਿੰਨੀਆਂ ਹੀ ਪਨੀਰ ਦੀਆਂ ਰੈਸਪੀਆਂ ਪਾਈਆਂ ਹੋਈਆਂ ਤੇ ਉਹ ਸੀਗੀ ਤੇ ਦਿਲ ਵੀ ਨਹੀਂ ਹਜੇ ਠੀਕ ਸੀਗਾ। ਤੇ ਚਲੋ ਮੈਂ ਕਿਹਾ ਆਪਾਂ ਭੁਰਜੀ ਬਣਾਈ ਆ ਤੇ ਇਸੇ ਨੂੰ ਇਹ ਆ ਟੋਟਾ ਛੋਟਾ ਗੰਢ ਕੇ ਦਾ ਤੇ ਆਪਾਂ ਵੀਡੀਓ ਬਣਾ ਲਈਏ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ ਤੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ ਭਰਾ, ਹਨਾ। ਤੇ ਪਰਮਾਤਮਾ ਨੰਬਰ ਦੋ ਰਾਜਵੀਰ ਵੀਰ ਜੀ ਨੂੰ ਠੀਕ ਕਰਨ ਛੇਤੀ ਛੇਤੀ, ਹਨਾ। ਤੇ ਮਨ ਚਿੱਤ ਕਿਸੇ ਪਾਸੇ ਲੱਗੇ। ਕੁਛ ਇਨਸਾਨ ਆਪਦੇ ਵੱਸੋਂ ਦੁਖੀ ਹੁੰਦਾ, ਕੁਛ ਹਨਾ ਇਹੋ ਜਿਹੀਆਂ ਖਬਰਾਂ ਸੁਣ ਕੇ ਦੁਖੀ ਹੋ ਜਾਂਦਾ। ਤੇ ਹਾਂ, ਇੱਕ ਮੇਰੇ ਵੀਰ ਨੇ ਮੈਨੂੰ ਮੈਸੇਜ ਕੀਤਾ ਸੀ, ਇਹ ਪਨੀਰ ਬਚ ਗਿਆ ਕੁਛ, ਮੈਂ ਰੱਖ ਲਿਆ ਵੀ ਕੁਛ ਘਰੇ ਕੋਈ ਆ ਜਾਂਦਾ ਨਾ ਐਮਰਜੈਂਸੀ ਤੇ ਜਿਵੇਂ ਘਰੇ ਕੋਈ ਕੋਈ ਭੁਰਜੀ ਭਰਜੀ ਬਣਾ ਲੈਂਦਾ ਆਲੂ ਉਲੂ ਪਾ ਕੇ, ਹਨਾ। ਤੇ ਇਹਨੂੰ ਮੈਂ ਰੱਖ ਲਿਆ ਸੀਗਾ ਤੇ ਕੁਛ ਦੀ ਭੁਰਜੀ ਬਣਾ ਲਈ ਸੀਗੀ। ਮੈਂ ਤਾਂ ਦੁੱਧ ਦੱਧ ਬਚ ਜਾਵੇ ਤੇ ਇਸੇ ਤਰ੍ਹਾਂ ਹੀ ਪਨੀਰ ਕੱਢ ਕੇ ਸੇਵ ਕਰਕੇ ਰੱਖ ਲੈਂਦੀ ਹੁੰਦੀ ਹਾਂ। ਤੇ ਇਹ ਉਂਝ ਹੀ ਬਣਾਇਆ ਸੀ, ਫਿਰ ਇਹ ਟੁੱਟਾ ਫੁੱਟਾ ਜਿਹਾ ਬਣਿਆ, ਛੇਤੀ ਛੇਤੀ ਬਣਾਇਆ ਸੀਗਾ। ਚਲੋ ਕੋਈ ਨਾ, ਆਪਾਂ ਆਪ ਹੀ ਖਾਣਾ, ਨੈਵਰ ਮਾਈਂਡ। ਤੇ ਪਰਮਾਤਮਾ ਉਹਨਾਂ ਨੂੰ ਛੇਤੀ ਛੇਤੀ ਠੀਕ ਕਰੇ, ਹਨਾ। ਤੇ ਇੱਕ ਮੇਰੇ ਵੀਰ ਦਾ ਮੈਸੇਜ ਆਇਆ ਸੀ, ਭੈਣੇ ਬਾਬਿਆਂ ਦੀਆਂ ਵੀ ਕੋਈ ਤੂੰ ਗੁਰਬਾਣੀ ਚੋਂ ਸ਼ਬਦ ਲੈ ਕੇ ਵੀਡੀਓ ਬਣਾਇਆ ਕਰ। ਵੀਰੇ, ਮੈਂ ਰਾਤੀ ਲਾਈਵ 'ਚ ਵੀ ਦੱਸਿਆ ਸੀਗਾ ਤੇ ਸੈਕਿੰਡ ਨੰਬਰ 'ਤੇ ਹੁਣ ਤੇ ਮੈਂ ਤੇਰੇ ਕਹਿਣ 'ਤੇ ਜ਼ਰੂਰ ਬਣਾਉਂਗੀ, ਕਿਉਂਕਿ ਤੂੰ ਬਹੁਤ ਉਹ ਮੇਰੀ ਲਾਈਵ ਦੇ ਵਿੱਚ ਚੈਟ ਕਰਦਾ, ਸੋਹਣੇ ਸੋਹਣੇ ਕਮੈਂਟ ਕਰਦਾ ਬਾਬਿਆਂ ਦੇ, ਹਨਾ। ਤੇ ਪਰਮਾਤਮਾ ਤੈਨੂੰ ਦਿਨ ਦੁੱਗਣੀ ਰਾਤ ਚੌਗਣੀ ਦੇਵੇ ਤੇ ਸਾਰਿਆਂ ਦਾ ਹੀ ਪਰਮਾਤਮਾ ਭਲਾ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ, ਆਪਣੇ ਪਰਿਵਾਰਾਂ ਵਿੱਚ ਖੁਸ਼ ਰਵੋ, ਸਦਾ ਚੜ੍ਹਦੀ ਕਲਾ ਵਿੱਚ ਰਵੋ, ਬੱਚਿਆਂ ਨਾਲ, ਫੈਮਿਲੀ ਨਾਲ, ਮਾਂ ਪਿਓ ਨਾਲ, ਹੈ ਨਾ, ਭੈਣਾਂ ਭਰਾਵਾਂ ਨਾਲ, ਕਿਉਂਕਿ ਸਾਥ ਆਪਾਂ ਨੂੰ ਇੱਕ ਵਾਰੀ ਮਿਲਦਾ। ਅਤੇ ਦੇਖੋ ਜੀ, ਆਪਣੀ ਕੜਾਹੀ ਜਮਾਂ ਹੋ ਗਈ ਸਾਫ਼ ਅਤੇ ਇੱਧਰ ਆਪਾਂ ਭੁਰਜੀ ਕੱਢ ਲਈ ਸੀਗੀ ਅਤੇ ਇੱਧਰ ਇਹ ਪਨੀਰ ਬਚਿਆ ਸੀਗਾ, ਇਹ ਵੀ ਆਪਾਂ ਟੱਬ ਵਿੱਚ ਪਾ ਲਿਆ। ਮਿਲਾਂਗੇ ਨੈਕਸਟ ਵੀਡੀਓ ਦੇ ਨਾਲ ਕਿਸੇ ਚੰਗੀ ਰੈਸਪੀ ਦੇ ਨਾਲ, ਤੇ ਤਦ ਤੱਕ ਲਈ ਆਪਣੀ ਭੈਣ ਨੂੰ ਦਿਓ ਇਜਾਜ਼ਤ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ, ਤੁਹਾਨੂੰ ਵੀ ਪਰਮਾਤਮਾ ਤਰੱਕੀਆਂ ਬਖਸ਼ੇ ਇੰਨੀਆਂ ਕੁ ਜ਼ਿਆਦੀਆਂ ਤੇ ਤੁਹਾਡਾ ਦਿਨ ਦੂਣਾ ਤੇ ਸਵਾਉਣਾ ਹੋਵੇ। ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੁਹਾਡੀ ਸਪੋਰਟ ਦੀ ਸਾਰਿਆਂ ਨੂੰ ਬਹੁਤ ਲੋੜ ਹੁੰਦੀ।